ਆ ਸੋਸ਼ਲ ਮੀਡੀਆ 'ਤੇ ਜਿਹੜਾ ਟਰੈਂਡ ਜਿਹਾ ਚੱਲਿਆ ਹੋਇਆ ਸੀ ਨਾ ਵੀ ਜੋ ਮਰਜ਼ੀ ਤੁਹਾਡੇ ਕੋਲ ਹੈ, ਪੁੱਠਾ ਸਿੱਧਾ ਟੇਲੈਂਟ ਤੁਸੀਂ ਬਸ ਸ਼ੋਅ ਕਰ ਦਿਓ। ਅਗਲਾ ਅੱਜ ਕੱਲ੍ਹ ਸੋਚਦਾ ਹੀ ਨਹੀਂ ਸੀ ਕਿ ਲੋਕਾਂ ਨੇ ਕੀ ਉਹਦਾ ਰਿਵਿਊ ਦੇਣਾ, ਕੀ ਵਿਊ ਦੇਣਾ, ਕੀ ਸੋਚਣਾ। ਪਰ ਹੁਣ ਕਹਿੰਦੇ ਵੀ ਜਿਹੜਾ ਪਿੱਛੇ ਜੇ ਮਾਹੌਲ ਬਣਿਆ ਦੋ ਚਾਰ ਪੰਜ ਦਿਨਾਂ ਦੇ ਵਿੱਚ, ਇਹਦੇ 'ਚ ਪੰਜਾਬ ਪੁਲਿਸ ਵੀ ਥੋੜ੍ਹੀ ਸਖਤ ਹੋ ਗਈ ਹੈ ਅਤੇ ਜਿਹੜੇ ਕੁਛ ਅਕਾਊਂਟ ਵਗੈਰਾ ਹੈਗੇ ਭਾਈ ਇੱਦਾਂ ਦੀ ਸਮੱਗਰੀ ਉਹ ਕਰਦੇ ਸੀ ਪੇਸ਼, ਉਹਨਾਂ 'ਤੇ ਸ਼ਿਕੰਜਾ ਕੱਸ ਦੇਣਾ। ਹੁਣ ਕੋਈ ਫਰਕ ਪਏਗਾ ਇਹ ਸਾਰੇ ਮਾਹੌਲ 'ਤੇ ਇਸ ਨਾਲ?
ਦੇਖੋ, ਗੱਲ ਜਿਹੜੀ ਆ ਨਾ ਜੋ ਤੁਸੀਂ ਕਰ ਰਹੇ ਹੋ ਕਿ ਬਾਈ ਇੱਦਾਂ ਉੱਦਾਂ, ਇਹੀ ਗੱਲ ਕਰਨ ਵਾਲੀ ਆ।
ਹੂੰ।
ਇੱਕ ਧਿਰ ਕਿਸੇ ਦੇ ਮਾਰਨ ਨੂੰ ਜਾਇਜ਼ ਠਹਿਰਾਉਂਦੀ ਹੈ, ਇੱਕ ਧਿਰ ਕਿਸੇ ਦੀ ਮੌਤ ਨੂੰ, ਕਿਸੇ ਦੇ ਕਤਲ ਨੂੰ ਨਿੰਦਦੀ ਹੈ ਤੇ ਨਾਲ ਕਹਿੰਦੀ ਹੈ ਕਿ ਤੁਸੀਂ ਪੁਲਿਸਿੰਗ ਆਪ ਨਹੀਂ ਕਰ ਸਕਦੇ।
ਜੀ। ਹੂੰ।
ਤੇ ਇੱਕ ਛੋਟਾ ਜਿਹਾ ਆਪਣੇ ਇਹੋ ਜਿਹਾ ਤਬਕਾ ਵੀ ਹੈਗਾ ਜਿਹੜਾ ਵਿਚਾਲੜਾ ਰਾਹ ਹੈ ਉਹਨੂੰ ਅਪਣਾਉਣ ਦੀ ਵਕਾਲਤ ਕਰਦਾ, ਜਿੱਦਾਂ ਕਿ ਮੈਂ, ਕਿ ਬਈ ਇਹਦਾ ਵਿਚਾਲੜਾ ਰਸਤਾ ਆ ਹੈ, ਉਹਨੂੰ ਲਾਗੂ ਕਰਕੇ ਦੇਖ ਲਓ।
ਹੂੰ। ਜੀ।
ਵਿਚਾਲੜਾ ਰਸਤਾ ਕੀ ਹੁੰਦਾ?
ਹੂੰ।
ਕਿ ਜਦੋਂ ਤੁਹਾਡਾ ਕਾਨੂੰਨ ਤੁਹਾਨੂੰ ਇਸ ਗੱਲ ਵਾਸਤੇ ਅਧਿਕਾਰਤ ਕਰਦਾ ਹੈ ਕਿ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਰੋਕ ਸਕਦੇ ਹੋ, ਤਾਂ ਵਿਹਲਾ ਰਹਿੰਦਿਆਂ ਰੋਕ ਲੈਣਾ ਚਾਹੀਦਾ।
ਹੂੰ। ਜੀ ਜੀ।
ਹੁਣ ਗੱਲ ਕੀ ਆ ਕਿ ਇਹ ਜਿਹੜੇ ਪੇਜ ਪੂਜ ਹੈ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦੇਵਾਂ ਕਿ ਇਹ ਰਾਤੋਂ ਰਾਤ ਨਹੀਂ ਬਣਦੇ, ਇਹਨਾਂ ਤੇ ਪਿੱਛੇ ਬੜੀ ਮਿਹਨਤ ਲੱਗਦੀ ਆ।
ਜੀ ਜੀ।
ਫਿਰ ਜਿਵੇਂ ਮੈਂ ਤੁਹਾਨੂੰ ਦੱਸਿਆ ਕੁਝ ਕ੍ਰਾਈਟੇਰੀਆ ਜਿਹੜਾ ਹੁੰਦਾ ਫੁੱਲਫਿਲ ਕਰਕੇ ਮੋਨੀਟਾਈਜ਼ ਕਰਵਾਉਂਦੇ ਆ ਤੇ ਉਸ ਤੋਂ ਬਾਅਦ ਇਹ ਗੱਡੀਆਂ ਖਰੀਦਦੇ ਆ, ਫਲੈਟ ਖਰੀਦਦੇ ਆ, ਵਗੈਰਾ ਵਗੈਰਾ।
ਹੂੰ।
ਠੀਕ ਹੈ ਨਾ ਜੀ? ਸ਼ਾਹੀ ਜ਼ਿੰਦਗੀ ਜਿਉਣ ਵਾਲੇ ਵੀ ਹੈਗੇ ਆ ਨਾ, ਇੱਕ ਉਹ ਮਲਿਕ ਫੈਮਿਲੀ ਹੈ, ਤਾਂ ਤੁਸੀਂ ਦੇਖੋ ਉਹਨਾਂ ਦਾ ਲਾਈਫ ਸਟਾਈਲ ਦੇਖੋ।
ਜੀ। ਹੂੰ। ਕੁਛ ਲੋਕ ਅਸਲ 'ਚ ਕਰ ਵੀ ਲੈਂਦੇ ਨੇ, ਕੁਛ ਦਿਖਾਵੇ ਪਿੱਛੇ ਵੀ ਤੁਰੇ ਫਿਰਦੇ ਹੁੰਦੇ, ਉਹਨਾਂ ਦੀ ਲਾਈਫ ਹੋਰ ਹੁੰਦੀ ਹੈ ਸੋਸ਼ਲ ਮੀਡੀਆ 'ਤੇ, ਐਕਚੁਅਲ ਲਾਈਫ ਦੇ ਵਿੱਚ ਉੱਥੇ ਹੀ ਫਿਰਦੇ ਹੁੰਦੇ ਨੇ।
ਨਹੀਂ, ਕਮਾਈ ਬਹੁਤ ਹੈ ਜੀ। ਮਿਸਟਰ ਬੀਸਟ ਦੀ ਕਮਾਈ ਤੁਸੀਂ ਚੈੱਕ ਕਰੋ, ਗੱਭਰੂ ਦੀ ਰਫ਼ਤਾਰ ਚੈੱਕ ਕਰ ਸਰ।
ਹੂੰ। ਹੂੰ। ਜੀ, ਕੱਲ੍ਹ ਮੈਂ ਵੀ ਪੰਜ ਕੁ ਨਾਮ ਪੜ੍ਹੇ ਸੀ, ਕਮਾਲ ਹੈ, ਸੋਸ਼ਲ ਮੀਡੀਆ 'ਤੇ ਹੀ ਆਹੀ ਕੰਮ ਕਰਦੇ ਨੇ ਉਹ ਵੀ।
ਸਭ ਤੋਂ ਤਗੜਾ ਕਮਾਈ ਖੋਰਾ ਬੰਦਾ ਯੂਟਿਊਬਰ ਜਿਹੜਾ ਦੁਨੀਆ ਦਾ ਮਿਸਟਰ ਬੀਸਟ ਹੈ।
ਹੂੰ।
ਠੀਕ ਹੈ ਨਾ ਜੀ?
ਜੀ।
ਤੇ ਮਿਲੀਅਨ ਤਾਂ ਉਹ ਦਾਨ ਹੀ ਕਰ ਦਿੰਦਾ ਕਹ ਲਓ।
ਹੂੰ।
ਤਾਂ ਗੱਲ ਇਹ ਹੈ ਕਿ ਹੁਣ ਗੱਲ ਉਹ ਨਹੀਂ ਹੈ, ਕਮਾਈ ਆਉਂਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਮੋਟੀ ਕਮਾਈ ਆਉਂਦੀ ਆ।
ਜੀ।
ਤੁਸੀਂ ਆਪਦਾ ਕੰਟੈਂਟ ਚਲਾਉਣਾ ਸਟਾਰਟ ਕਰ ਦਿਓ, ਦਸ ਵੀਹ ਵੀਡੀਓ ਤੁਹਾਡੇ ਮਹੀਨੇ ਦੇ ਜੇ ਚੱਲ ਗਏ ਤਾਂ ਤੁਸੀਂ ਸਮਝ ਲਓ ਕਿ ਇੱਕ ਇੱਥੇ ਵੱਡੇ ਅਫਸਰ ਦੇ ਬਰੋਬਰ ਕਮਾਈ ਕਰ ਲਓਗੇ।
ਜੀ।
ਦੂਜੀ ਕਮਾਈ ਨਹੀਂ, ਉਤਲੀ ਕਮਾਈ ਨਹੀਂ, ਜਿਹੜੀ ਹੱਕ ਦੀ ਕਮਾਈ ਆ।
ਹੂੰ ਹੂੰ। ਹੱਕ ਦੀ, ਤੁਹਾਡੇ ਮਿਹਨਤ ਦੀ ਕਮਾਈ ਕਰ ਲਓ, ਕੰਟੈਂਟ ਦੀ।
ਪੈਸਾ ਬਹੁਤ ਆਉਂਦਾ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ।
ਪਰ ਹੁੰਦਾ ਇਹ ਆ ਕਿ ਇਸ ਮਾਮਲੇ 'ਚ ਜੇ ਤੁਸੀਂ ਵੇਖੋਗੇ ਕਿ ਜੇ ਇੱਕ ਵਾਰੀ ਤੁਹਾਡਾ ਪੇਜ ਪੂਜ ਹਿੱਲ ਗਿਆ,
ਹੂੰ।
ਮੋਨੀਟਾਈਜੇਸ਼ਨ ਤੁਹਾਡੀ ਉੱਡ ਗਈ ਜਾਂ ਅੜ ਗਿਆ ਕੰਮ, ਐਸਾ ਝਟਕਾ ਲੱਗਦਾ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ, ਕੰਧਾਂ 'ਚ ਵੱਜਦੇ ਫਿਰਦੇ ਨੇ, ਕਮਾਈ ਦਾ ਸੋਰਸ ਬੰਦ ਹੋ ਜਾਂਦਾ ਹੈ।
ਜੀ। ਹੂੰ ਹੂੰ। ਬੰਦ ਹੋ ਜਾਂਦਾ ਜੀ।
ਤੇ ਜਦੋਂ ਤੁਹਾਡੇ ਕੋਲ ਇਹ ਬਟਨ ਹੈਗਾ, ਤੁਸੀਂ ਇੱਕ ਦੋ ਨੂੰ ਝਟਕਾ ਦੇ ਦਿਓ ਤੇ ਤੁਸੀਂ ਵੇਖਿਓ ਵੇਖ Amritpal Singh ਤੇ ਜਦੋਂ ਕ੍ਰੈਕਡਾਊਨ ਹੋਇਆ, ਉਦੋਂ ਮੀਡੀਆ ਨੂੰ ਤਾਂ ਝਟਕਾ ਦੇ ਦਿੱਤਾ ਤੁਸੀਂ, ਤੇ ਜੇ ਇਹੋ ਜਿਹੇ ਵੀ ਵਲੇਟ ਲੈਂਦੇ ਨਾਲ ਤੇ ਸਾਹਿਬ ਇਹ ਨੌਬਤਾਂ ਹੋਣੀ ਨਾ।
ਹੂੰ। ਜੀ। ਹੂੰ।
ਜਦੋਂ ਤੁਹਾਡਾ ਸੰਵਿਧਾਨ, ਤੁਹਾਡਾ I T act ਇਹਨਾਂ ਚੀਜ਼ਾਂ ਤੋਂ ਰੋਕਦਾ, ਤੇ ਮੇਰੇ ਖਿਆਲ ਦੇ ਨਾਲ ਸਾਨੂੰ, ਚਲੋ ਵਿਚਾਰ ਆਪੋ ਆਪਣੇ ਹੁੰਦੇ ਆ, ਸਾਰੀਆਂ ਸਹਿਮਤੀਆਂ ਸਹਿਮਤੀਆਂ ਛੱਡ ਕੇ ਇੱਥੇ ਸਹਿਮਤ ਹੋ ਜਾਣਾ ਚਾਹੀਦਾ ਘੱਟੋ ਘੱਟ ਕਿ ਠੀਕ ਆ।
ਜੀ। ਹੂੰ।
ਮੈਂ ਨਹੀਂ ਕਹਿੰਦਾ ਕਿ ਇਹਨਾਂ ਦਾ ਗਲ ਘੁੱਟ ਦਿਓ, ਬਈ ਆਪਦਾ ਕੰਟੈਂਟ ਬਣਾਉਣ, ਥੋੜਾ ਬਹੁਤਾ ਚੱਲਦਾ ਹੈ।
ਜੀ।
ਜੇ ਮੈਂ ਪਿੱਛੇ ਜਾਊਂਗਾ ਨਾ ਤੇ ਗੱਲਾਂ ਬਹੁਤ ਦੂਰ ਤੱਕ ਚਲੇ ਜਾਣੀਆਂ। ਸਿੰਗਰ ਸੁੰਗਰ ਜਿਨ੍ਹਾਂ ਨੂੰ ਇਹ ਕਹਿੰਦੇ ਜੀ ਬੋਰਡ ਫਲਾਣਾ ਸਿੰਗਰ, ਲੋਕ ਗਾਇਕ, ਸਾਰਿਆਂ ਦੇ ਚਿੱਠੇ ਖੋਲ ਦੂੰਗਾ ਵੀ ਇਹਨਾਂ ਇਹਨਾਂ ਦੇ ਗਾਣੇ ਹਾਲੇ ਵੀ YouTube ਤੇ ਪਏ ਨੇ।
ਹਾਂਜੀ ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ। ਹੂੰ। ਪਏ ਨੇ।
ਠੀਕ ਹੈ ਜੀ, ਚਮਕੀਲੇ ਤੋਂ ਬਾਅਦ ਕਿਹੋ ਜਿਹੀਆਂ ਜੋੜੀਆਂ ਆਈਆਂ ਨੇ, ਉਹ ਵੀ ਸਾਰਾ ਕੁਝ YouTube ਤੇ ਪਿਆ।
ਹੂੰ। ਚਮਕੀਲੇ ਤੋਂ ਬਾਅਦ ਤੇ ਚਮਕੀਲੇ ਦੇ ਨਾਲ ਨਾਲ ਕਹਿ ਲਓ ਸਮਕਾਲ ਦੇ ਵਿੱਚ ਵੀ ਕੁਛ।
ਉਹ ਛੱਡੋ ਤੁਸੀਂ, ਇੱਥੇ ਹੁਣ ਕੀ ਚੱਲਦਾ, ਮੈਂ ਨਾ ਤੇ ਚਲੋ ਕੀ ਲੈਣਾ ਆ, ਕੀ ਉਹ ਕੱਢੇ ਸ਼ਰੇਆਮ ਕੰਮ ਚੱਲੀ ਜਾਂਦਾ ਜੀ।
ਹੂੰ। ਉਹ ਜੀ ਕਾਫੀ ਕੁ ਖੁੱਲ੍ਹ ਜਾਂਦਾ ਉਹਦਾ। ਹੂੰ।
ਕੀ ਹੁਣ ਇੱਥੇ ਮੈਂ ਉਹ ਸ਼ਬਦ ਬੋਲੂੰਗਾ ਗਾਣੇ ਵਾਲੇ ਤਾਂ ਇਹ ਤੁਹਾਡੀ ਵੀਡੀਓ ਰੋਕ ਦੇਣਗੇ YouTube ਵਾਲੇ ਨਾਲ ਦੀ ਨਾਲ, ਜਿਹੜਾ ਉਹ ਗੀਤਾਂ 'ਚ ਬੋਲਦੇ ਨੇ, ਪਰ ਉਹਨਾਂ ਦੇ ਗੀਤ ਪਤਾ ਨਹੀਂ ਕਿਵੇਂ ਚੱਲੀ ਜਾਂਦੇ ਆ।
ਜੀ ਜੀ ਬਿਲਕੁਲ। ਹੂੰ।
ਤੁਸੀਂ ਵੀਡੀਓ 'ਚ ਲਾ ਲਓ ਉਹ ਸ਼ਬਦ ਤਾਂ ਤੁਹਾਨੂੰ ਬੈਨ ਕਰ ਦੇਣਗੇ ਜਾਂ ਤੁਹਾਡਾ ਵੀਡੀਓ ਕੱਢ ਦੇਣਗੇ ਉਹ।
ਹੂੰ।
ਮਤਲਬ ਇਹ ਆ ਕਿ ਇਹ ਚੀਜ਼ ਹੋ ਜਾਣੀ ਚਾਹੀਦੀ ਹੈ। ਦਰਅਸਲ ਕੀ ਆ ਕਿ ਜਿਹੜੇ ਇਹ ਸੋਸ਼ਲ ਮੀਡੀਆ ਪਲੇਟਫਾਰਮ ਹੁੰਦੇ ਆ, ਇਹ ਇੰਡੀਆ ਦਾ ਜਿਹੜਾ I T act ਆ, ਉਹਦੇ ਵਿੱਚ ਮਤਲਬ ਕਿ ਇੱਕ ਧਾਰਾ ਉਨਾਸੀ ਆ, ਉਹ ਇਹਨਾਂ ਪਲੇਟਫਾਰਮਾਂ ਨੂੰ ਜੋ ਤੁਸੀਂ ਸਮੱਗਰੀ ਪਾਉਂਦੇ ਹੋ ਉਹਦੀ ਜ਼ਿੰਮੇਵਾਰੀ ਤੋਂ ਮੁਕਤ ਕਰਦੀ ਆ।
ਹੂੰ। ਜੀ।
ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਜਿਵੇਂ ਮਰਜ਼ੀ ਖੇਡੀ ਜਾਣ।
ਹੂੰ।
ਜੇ ਮੰਨ ਲਓ ਸਾਡੀ ਪੁਲਿਸ ਸ਼ਿਕਾਇਤ ਕਰਦੀ ਹੈ ਕਿ ਇਹ ਸਮੱਗਰੀ ਹਟਾਓ, ਸਾਡੀ ਕੋਈ ਅਥਾਰਟੀ ਤਾਂ ਹੀ ਆ, ਇਹ ਨਹੀਂ ਵੇਂਹਦੇ ਕੌਣ ਹੈ ਕੌਣ ਨਹੀਂ।
ਹੂੰ।
ਮਾਨ ਸਰਕਾਰ ਨੇ ਕਿਹਾ ਕਿ ਫਲਾਣੇ ਦਾ ਪੇਜ ਐਂ ਕਰ ਰਿਹਾ ਜੀ, ਚੱਕੋ, ਉਹ ਨਾਲ ਦੀ ਨਾਲ ਚੱਕ ਦਿੰਦੇ ਆ, ਕਿਉਂਕਿ ਸਰਕਾਰ ਨੇ ਉੱਤੋਂ ਕਾਰਵਾਈ ਕਰ ਦੇਣੀ ਹੁੰਦੀ ਆ ਉਹਨਾਂ ਦੇ।
ਜੀ। ਚੱਕ ਦੇਣਾ। ਹੂੰ ਹੂੰ। ਜੀ ਜੀ।
ਤਾਂ ਉਹ ਕਾਰਵਾਈ ਕਿਹੜੀ ਆ? ਉੱਤੇ ਹੀ ਇੱਕ ਧਾਰਾ ਹੈ ਉਨਾਸੀ ਬ੍ਰੈਕਟ ਤਿੰਨ ਬੀ, ਠੀਕ ਹੈ ਜੀ, ਉਹਦੇ ਵਿੱਚ ਮਤਲਬ ਕਿ ਜੇ ਇਹ ਕੰਮ ਨਹੀਂ ਕਰਦੇ ਤਾਂ ਕਾਰਵਾਈ ਕੀਤੀ ਜਾ ਸਕਦੀ ਹੈ। ਜਦੋਂ ਤੁਹਾਡੇ ਕੋਲੇ ਦੋਨੇ ਚੀਜ਼ਾਂ ਨੇ ਕਿ ਤੁਸੀਂ ਪਲੇਟਫਾਰਮਾਂ ਨੂੰ ਆਜ਼ਾਦੀ ਵੀ ਦਿੱਤੀ ਹੈ ਕਿ ਤੁਸੀਂ ਜ਼ਿੰਮੇਵਾਰ ਨਹੀਂ ਹੋ, ਕੋਈ ਬੰਦਾ ਕੀ ਪਾ ਰਿਹਾ, ਤੁਹਾਡੇ ਤੇ ਕਾਰਵਾਈ ਨਹੀਂ ਹੈ, ਤੁਸੀਂ ਤੇ ਬਾਹਰ ਹੋ।
ਹੂੰ। ਜੀ। ਹੂੰ। ਜੀ ਜੀ।
ਪਰ ਕੀ ਹੈ ਕਿ ਜੇ ਮੰਨ ਲਓ ਸਰਕਾਰ ਨੂੰ ਲੱਗਦਾ ਕਿ ਇਤਰਾਜ਼ਯੋਗ ਹੈ, ਤੁਹਾਨੂੰ ਉਹ ਕੱਢਣੀ ਪੈਣੀ ਹੈ, ਤੇ ਜੇ ਨਹੀਂ ਫਿਰ ਕਾਰਵਾਈ ਹੋ।
ਹੂੰ। ਜੀ। ਬਿਲਕੁਲ, ਮਤਲਬ ਸਾਰੀਆਂ ਚੀਜ਼ਾਂ ਨੇ, ਹਾਂ ਬਿਲਕੁਲ।
ਕਿੱਡਾ ਵਧੀਆ ਕਾਨੂੰਨ ਹੈ ਸਰ। ਤੇ ਫਿਰ ਤੁਹਾਡੇ ਕੋਲ ਸਤਾਹਠ ਏ ਹੈਗੀ ਆ, ਨਾਲ I T ਦੀ ਸਤਾਹਠ ਏ ਵੀ ਹੈਗੀ ਆ।
ਹੂੰ। ਜੀ।
ਹੁਣ ਇਹਨਾਂ ਨੇ ਕੀ ਕੀਤਾ ਹੈ ਕਿ ਜਦੋਂ ਕਤਲ ਹੋ ਗਿਆ, ਮਾਮਲਾ ਕਾਫੀ ਵੱਧ ਗਿਆ,
ਹੂੰ।
ਹੁਣ ਇਹ ਗੱਲ ਕਹਿੰਦੇ ਆ ਕਿ ਇੱਕ ਸੌ ਤੇਈ ਇਸ ਤਰ੍ਹਾਂ ਦੇ ਹੈਗੇ ਆ ਕੰਟੈਂਟ ਕ੍ਰੀਏਟਰ, ਇਨਫਲੂਐਂਸਰ ਵੀ ਕਹੀ ਜਾਂਦੇ ਆ, ਸਾਡਾ ਮੀਡੀਆ ਇੱਕ ਨਵਾਂ ਹੀ ਸ਼ਬਦ ਬਣਾਈ ਫਿਰਦਾ।
ਜੀ ਜੀ। ਆਹੋ, ਇਨਫਲੂਐਂਸ ਪੈਂਦਾ ਬਹੁਤ ਹੈ ਅੱਜ ਕੱਲ੍ਹ।
ਇਨਫਲੂਐਂਸਰ ਨਾਲੋਂ ਬੰਦਾ ਪੁੱਛੇ ਵੀ ਕਿੰਨੇ ਕੁ ਇਹਨਾਂ ਨੇ ਵੀ ਉਹ ਹੈਗੇ ਵੀ ਹੱਥੋਂ ਹਥਿਆਰ ਗਏ ਹੈ, ਕਿੰਨੇ ਕੁ ਹਥਿਆਰ ਸੁੱਟ ਕੇ ਸਾਧ ਬਣ ਗਏ ਵੀ ਇਹ ਬੜਾ ਪ੍ਰਭਾਵ ਪਾਉਂਦੇ ਨੇ।
ਹੂੰ। ਜੀ ਜੀ ਜੀ।
ਤਾਂ ਗੱਲ ਇਹ ਆ ਕਿ ਹੁਣ ਇਹਨਾਂ ਨੇ ਇੱਕ ਸੌ ਤੇਈਆਂ ਦੀ ਲਿਸਟ ਬਣਾਈ ਹੈ ਕਿ ਇਹਨਾਂ ਦਾ ਕੰਟੈਂਟ ਛਾਨਣੇ ਚੋਂ ਲੰਘਾਓ, ਜਿਹੜੀ ਜਿਹੜੀ ਚੀਜ਼ ਤੇ ਇਹ ਫਸਦੇ ਨੇ ਜਾਂ ਗਲਤ ਨੇ ਉਹ ਚੀਜ਼ਾਂ ਹਟਵਾਓ, ਜੇ ਨਹੀਂ ਤਾਂ ਫਿਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਜਿਹੜੇ ਪਲੇਟਫਾਰਮ ਹੁੰਦੇ ਆ ਉਹਨਾਂ ਨੂੰ ਵੀ ਖਿੱਚਿਆ ਜਾ ਸਕਦਾ।
ਹੂੰ। ਜੀ।
ਸੋ ਇਹ ਤਿਆਰੀ ਆ, ਇੱਕ ਸੌ ਤੇਈਆਂ ਦੀ ਲਿਸਟ ਸੁਣਿਆ ਕਿ ਬਣਾ ਲਈ ਹੈ ਸਾਈਬਰ ਸੈੱਲ ਨੇ।
ਹੂੰ। ਹਾਂ ਬਿਲਕੁਲ, ਅੱਠ ਹਜ਼ਾਰ ਕ- ਦੇ ਕਰੀਬ ਕਹਿੰਦੇ ਵੀਡੀਓਜ਼ ਵੀ ਕਹਿ ਰਹੇ ਨੇ ਜਿਹੜੀਆਂ ਇਹਨਾਂ ਡਿਲੀਟ ਕਰ ਲਈਆਂ ਨੇ।
ਉਹ ਤੇ ਸਮੱਗਰੀ ਕਿੰਨੀ ਹਟਦੀ ਆ ਉਹ ਤੇ ਮੈਨੂੰ ਪਤਾ ਨਹੀਂ ਹੈ ਕਿੰਨੇ ਦੀ ਹਟਣਗੇ।
ਜੀ।
ਮੈਂ ਤੁਹਾਨੂੰ ਦੱਸ ਦਿੱਤਾ ਕਿ ਆਹ ਕੁਝ ਕੀਤਾ ਜਾ ਸਕਦਾ, ਆਹ ਕੁਝ ਹੋ ਸਕਦਾ, ਤਾਂ ਇਹਦਾ ਹੱਲ ਇਹੀ ਆ ਫਿਲਹਾਲ।
ਹੂੰ। ਜੀ ਜੀ ਬਿਲਕੁਲ ਮਿੰਟੂ ਜੀ। ਖੈਰ ਅ, ਸ਼ੁਕਰੀਆ ਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਮਨਪ੍ਰੀਤ ਗਿੱਲ ਜੀ ਦਾ ਇੱਕ ਆਪਾਂ ਕਮੈਂਟ ਪੜ੍ਹ ਦਿੰਦੇ ਹਾਂ। ਇਹ ਨਾਲ ਕਹਿ ਵੀ ਰਹੇ ਨੇ ਕਿ ਮੈਨੂੰ ਪਤਾ ਨਹੀਂ ਪ੍ਰੋਗਰਾਮ ਦੇ ਵਿੱਚ ਕਮੈਂਟ ਸ਼ਾਮਲ ਹੋਵੇ ਕਿ ਨਹੀਂ, ਪਰ ਜ਼ਰੂਰ ਹੋਏਗਾ ਜੀ। ਇਹ ਕਹਿੰਦੇ ਨੇ ਕਿ ਪੰਜਾਬੀ ਇੰਨੇ ਗੁੱਸੇ ਖੋਰ ਤਾਂ ਹੋ ਗਿਆ ਬਈ ਅਸੀਂ ਕਿਤਾਬਾਂ ਦੇ ਨਾਲੋਂ ਟੁੱਟ ਗਏ ਹਾਂ। ਤੇ ਬਿਲਕੁਲ ਤੁਹਾਡੀ ਗੱਲ ਜਾਇਜ਼ ਆ, ਪਰ ਕਿਤਾਬਾਂ ਦੇ ਨਾਲੋਂ ਵੀ ਟੁੱਟ ਗਏ ਹਾਂ ਤੇ ਅਸੀਂ ਆਪਦੇ ਜਿਹੜੇ ਪੁਰਖਿਆਂ ਦੇ ਨਾਲੋਂ ਵੀ ਟੁੱਟ ਗਏ ਹਾਂ। ਉਹਨਾਂ ਦੇ ਕੋਲ ਵੀ ਅੱਜ ਕੱਲ੍ਹ ਨਹੀਂ ਬਹਿੰਦੇ, ਜੇ ਉਹਨਾਂ ਦੇ ਕੋਲ ਬੈਠੀਏ ਤੇ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਹਾਜ਼ਮਾ ਜਿਵੇਂ ਆਖਦੇ ਹੁੰਦੇ ਨਾ ਬਜ਼ੁਰਗ, ਹਾਜ਼ਮਾ ਬਣਦਾ ਜੇ ਗੱਲਾਂ ਸੁਣੀਏ, ਤਜਰਬੇ ਸੁਣੀਏ, ਤੇ ਹਾਜ਼ਮਾ ਅਸੀਂ ਗਵਾ ਲਿਆ ਕਿਤੇ ਨਾ ਕਿਤੇ।
ਹਾਜ਼ਮਾ ਦੇਖੋ, ਗੱਲ ਪਤਾ ਕੀ ਹੁੰਦੀ ਹੈ ਕਿ ਇਹਦੇ ਤੇ ਮੈਂ ਅੱਜ ਹੀ ਲਿਖਿਆ ਸੀਗਾ ਦੋ ਘਟਨਾਵਾਂ ਦਾ ਜ਼ਿਕਰ ਕਰਕੇ। ਕੁਝ ਚੀਜ਼ਾਂ ਹੁੰਦੀਆਂ ਨੇ ਕਿ ਜਦੋਂ ਤੁਸੀਂ ਸ਼ਬਦ ਨਾਲੋਂ, ਗਿਆਨ ਨਾਲੋਂ, ਜਿਸ ਨਾਲ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਜੋੜਿਆ, ਜੋ ਸਾਡੀ ਇੱਕ ਕਹਿ ਲਓ ਕਿ ਨਿਆਰਤਾ ਹੈ, ਨਿਆਰਾਪਣ ਹੈ ਸਾਡਾ, ਸਾਡੀ ਕਹਿ ਲਓ ਕਿ ਜੜ੍ਹ ਹੀ ਉਹ ਹੈ ਸ਼ਬਦ।
ਜੀ। ਹੂੰ। ਹੂੰ।
ਜਦ ਤੁਸੀਂ ਉਹਨੂੰ ਘੋਖਣ ਦੀ ਥਾਂ, ਖੋਜ ਕਰਨ ਦੀ ਥਾਂ, ਕਿੰਨਾ ਕੁਛ ਲਿਖਿਆ। ਮੈਂ ਗੁਰਬਾਣੀ ਚੋਂ ਕਈ ਚੀਜ਼ਾਂ ਨਹੀਂ ਬੋਲਦਾ ਹੁੰਦਾ ਕਿਉਂਕਿ ਕਿਤੇ ਇੱਧਰ ਉੱਧਰ ਸ਼ਬਦ ਹੋ ਜਾਵੇ ਤਾਂ ਠੀਕ ਨਹੀਂ ਹੈ, ਤੇ ਉੱਦਾਂ ਤੁਹਾਨੂੰ ਉਹ ਸਾਰੀਆਂ ਯਾਦ ਹੋਣੀਆਂ ਸ਼ਾਇਦ ਆ ਜਾਣਗੀਆਂ, ਠੀਕ ਹੈ ਨਾ।
ਹੂੰ। ਜੀ ਜੀ। ਹੂੰ ਹੂੰ। ਜੀ।
ਤਾਂ ਅਸੀਂ ਉਹਦੇ ਨਾਲੋਂ ਟੁੱਟ ਕੇ ਸਭ ਤਾਂ ਫਿਰ ਸੁੱਖ ਕਿੱਥੇ ਲੈ ਸਕਦੇ ਹਾਂ?
ਹੂੰ।
ਸਾਡੀ ਅੱਜ ਕਹਿ ਲਓ ਕਿ ਜੋ ਛਲਾਰੂ ਪ੍ਰਵਿਰਤੀ ਉਹ ਹਿੰਸਕ ਹੋ ਰਹੀ ਹੈ। ਉਹੀ ਨਹੀਂ, ਪੰਜਾਬੀ ਪ੍ਰਵਿਰਤੀ ਹੀ ਹਿੰਸਕ ਹੋ ਰਹੀ ਹੈ, ਝਗੜਾਲੂ ਹੋ ਰਹੀ ਹੈ, ਈਰਖਾਲੂ ਹੋ ਰਹੀ ਹੈ।
ਹੂੰ।
ਈਰਖਾ ਕਰਦੇ ਨੇ ਇੱਕ ਦੂਜੇ ਦੇ ਨਾਲ, ਕੋਈ ਕਿਸੇ ਨੂੰ ਵੇਖ ਕੇ ਰਾਜ਼ੀ ਨਹੀਂ ਹੈ ਸਰ।
ਜੀ।
ਮਤਲਬ ਜੇ ਆਪਾਂ ਸਮਾਜ ਦੇ ਇੱਕ ਵੱਡੇ ਤਬਕੇ ਨੂੰ ਲਈਏ, ਬਹੁਤ ਸਾਰੇ ਲੋਕ ਸਟ੍ਰੈਸ 'ਚ ਹੀ ਤੁਰੇ ਫਿਰਦੇ ਨੇ, ਮਾਨਸਿਕ ਸ਼ਾਂਤੀ ਨਹੀਂ ਹੈਗੀ।
ਹੂੰ। ਬਿਲਕੁਲ। ਹੂੰ।
ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਰੁਪਏ ਪਿੱਛੇ ਤੁਹਾਨੂੰ ਕਿਰਾਏ ਦੇ ਸ਼ੂਟਰ ਮਿਲ ਜਾਂਦੇ ਨੇ ਸਰ।
ਜੀ।
ਤਾਂ ਇਹ ਬੜਾ ਇੱਕ ਸਮਾਜਿਕ ਸੰਕਟ ਹੈ ਔਰ ਬੜਾ ਮੇਰੇ ਖਿਆਲ ਦੇ ਨਾਲ ਇੱਕ ਜ਼ਹੀਨ ਸੋਚ ਵਾਸਤੇ ਇਹ ਸੋਚਣ ਦਾ ਇੱਕ ਡੂੰਘਾਈ ਵਾਲਾ ਵਿਸ਼ਾ ਹੈ ਕਿ ਬਾਈ ਜਿਹੜੇ ਸਾਡੇ ਦਾਨਿਸ਼ਮੰਦ ਆ, ਉਹ ਅੱਗੇ ਆਉਣ ਇਸ ਦੌਰ 'ਚ।
ਹੂੰ।
ਅਸੀਂ ਤੇ ਬਹੁਤ ਲੋਅਰ ਕਲਾਸ ਬੰਦੇ ਆ ਜੀ, ਅਸੀਂ ਤੇ ਕੋਈ ਐਡੇ ਗਿਆਨੀ ਨਹੀਂ ਹੈਗੇ, ਐਡੇ ਕੀ ਅਸੀਂ ਤੇ ਹੈ ਹੀ ਨਹੀਂ ਆ। ਜਿਹੜੇ ਦਾਨਿਸ਼ਮੰਦ ਆ, ਉਹਨਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਅਸੀਂ ਤੇ ਨਿਸ਼ਾਨਦੇਹੀ ਕਰਦੇ ਆ ਕਿ ਅਸੀਂ ਇਹ ਸਮਾਜ 'ਚ ਦੇਖ ਰਹੇ ਹਾਂ, ਤਾਂ ਤੁਸੀਂ ਉਹਨਾਂ ਚੀਜ਼ਾਂ ਦਾ ਹੱਲ ਲੱਭੋ, ਚਾਹੇ ਉਹ ਸਰਕਾਰ 'ਚ ਨੇ, ਚਾਹੇ ਉਹ ਸਾਹਿਤਕਾਰੀ 'ਚ ਨੇ, ਕਿਤੇ ਵੀ ਨੇ, ਚਰਚਾ ਹੋਣੀ ਚਾਹੀਦੀ ਹੈ ਜੀ।
ਜੀ। ਹੂੰ। ਜੀ ਜੀ।
ਬਿਲਕੁਲ।
ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਇਹ ਸੱਚੀ ਕਹਿ ਲਓ ਕਿ ਖਬਰਾਂ ਤੋਂ ਵੀ ਜ਼ਰੂਰੀ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਕਈ ਵਾਰੀ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਕੁਛ ਚੋਟਾਂ ਹੁੰਦੀਆਂ ਨੇ, ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਜਗਾਈ ਰੱਖਦੀਆਂ ਨੇ, ਤੁਹਾਡੀ ਰੂਹ ਨੂੰ ਰੋਸ਼ਨਾਈ ਰੱਖਦੀਆਂ ਨੇ। ਖੈਰ ਚਲੋ ਜੀ, ਆਪਾਂ ਕਰਦੇ ਹਾਂ ਗੱਲ ਅੱਗੇ। ਇੱਕ ਕਮੈਂਟ ਆਪਾਂ ਪੜ੍ਹ ਲੈਂਦੇ ਇੰਦਰਜੀਤ ਹੋਰਾਂ ਦਾ, ਕਹਿੰਦੇ ਕਿ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਵਿੱਚ ਅਤੇ ਪੰਜਾਬੀਆਂ ਦੇ ਫੋਨਾਂ ਵਿੱਚ ਫੇਸਬੁੱਕ, ਇੰਸਟਾਗ੍ਰਾਮ ਅਤੇ ਹੋਰ ਸੋਸ਼ਲ ਮੀਡੀਆ ਐਪਾਂ ਡਾਊਨਲੋਡ ਹੀ ਨਹੀਂ ਹੋਣੀਆਂ ਚਾਹੀਦੀਆਂ। ਪਰ ਇਹ ਤਾਂ ਨਹੀਂ ਪੋਸੀਬਲ ਹੈਗਾ ਜੀ, ਸੰਭਵ ਨਹੀਂ ਹੈ ਗੱਲ।
ਨਹੀਂ, ਇਹ ਨਹੀਂ ਤੁਸੀਂ ਕਰ ਸਕਦੇ, ਇਹ ਸੰਭਵ ਨਹੀਂ ਹੁੰਦਾ। ਕਿਸੇ ਲੋਕਤੰਤਰ ਦੇ ਵਿੱਚ ਤੁਸੀਂ ਇੱਦਾਂ ਨਹੀਂ ਕਰ ਸਕਦੇ। ਐਪਾਂ ਨੂੰ ਯੂਜ਼ ਕਿਵੇਂ ਕਰਨਾ ਇਹ ਕਰ ਸਕਦੇ ਆ, ਠੀਕ ਹੈ ਨਾ।
ਹੂੰ।
ਆ ਹੁਣ ਇੱਕ ਬਹੁਤ ਸੋਹਣਾ ਮਨੂ ਜੀ ਨੇ ਕਮੈਂਟ ਕੀਤਾ ਕਿ ਇੱਕ ਬਰਾਊਨ ਕੁੜੀ ਆ, ਮੈਂ ਵੀ ਦੇਖੀ ਆ, ਉਹਦੀ ਜ਼ਿੰਦਗੀ ਬਾਰੇ ਵੀ ਥੋੜ੍ਹਾ ਜਾਣਿਆ। ਉਹਨੇ ਇੱਕ ਬੜਾ ਪ੍ਰਭਾਵਸ਼ਾਲੀ ਜੋਸ਼ ਟਾਕ 'ਤੇ ਆਪਣਾ ਵਿਖਿਆਨ ਵੀ ਕੀਤਾ ਸੀਗਾ। ਹਾਂ, ਬਿਲਕੁਲ ਇਹਨਾਂ ਦੀ ਗੱਲ ਸਹੀ ਹੈ ਕਿ ਉਸ ਕੁੜੀ ਨੇ ਨਾਲੇ ਕਮਾਈ ਕੀਤੀ ਤੇ ਨਾਲੇ ਆਪਣਾ ਜਿਹੜਾ ਬਿਜ਼ਨਸ ਸੀਗਾ ਉਹਦਾ ਸੈਟਅਪ ਕੀਤਾ।
ਹੂੰ। ਜੀ।
ਜੇ ਉਹਦੇ ਕੋਲੋਂ ਅੱਜ ਤੁਸੀਂ ਉਹ ਐਪਾਂ ਖੋਹ ਵੀ ਲਓਗੇ ਤਾਂ ਉਹ ਆਪਣੀ ਰੋਟੀ ਚਲਾ ਸਕਦੀ ਹੈ।
ਹੂੰ।
ਕਿੱਡੀ ਸੋਹਣੀ ਇਹਨਾਂ ਦੀ ਟਿੱਪਣੀ ਹੈ।
ਬਿਲਕੁਲ।
ਤਾਂ ਮਤਲਬ ਕਿ ਇਹਦਾ ਉਹਨੇ ਪੋਜ਼ਿਟਿਵਲੀ ਕਹਿ ਲਓ ਸਕਾਰਾਤਮਕ ਢੰਗ ਦੇ ਨਾਲ ਫਾਇਦਾ ਚੁੱਕਿਆ ਕਿਤੇ ਨਾ ਕਿਤੇ, ਜਿਹੜਾ ਵੀ ਚੁੱਕਦਾ। ਤਾਂ ਇਹ ਬਹੁਤ ਵਧੀਆ ਪਲੇਟਫਾਰਮ ਹੈ ਸਰ। ਤੁਸੀਂ ਕਹਿੰਦੇ ਹੋ ਕਿ ਬੰਦ ਕਰ ਦਿਓ, ਇਹਦੀ ਕਮਾਈ ਨਾਲ ਹੀ ਤਾਂ ਅਸੀਂ ਤੁਹਾਡੇ ਕੋਲ ਬੈਠੇ ਹਾਂ, ਫਿਰ ਅਸੀਂ ਨਹੀਂ ਹੋਵਾਂਗੇ ਤੁਹਾਡੇ ਸਾਹਮਣੇ।
ਹੂੰ।
ਬਹੁਤ ਸਾਰੇ ਲੋਕਾਂ ਦੇ ਘਰ ਚੱਲਦੇ ਇਹਨਾਂ ਦੀ ਕਮਾਈ ਨਾਲ।
ਜੀ।